ਪੰਜਾਬ ਕੈਬਨਿਟ ਵਿੱਚ ਆਉਣ ਵਾਲੇ ਦਿਨਾਂ 'ਚ ਰੱਦੋ-ਬਦਲ ਹੋਣ ਦੇ ਪੂਰੇ ਸੰਕੇਤ ਨੇ। ਮੰਤਰੀਆਂ ਦੇ ਵਿਭਾਗਾਂ ਦੀ ਵੰਡ ਵੀ ਦੁਬਾਰਾ ਹੋ ਸਕਦੀ ਹੈ। ਕਈ ਐਮਐਲਏ ਨੂੰ ਝੰਡੀ ਵਾਲੀ ਕਾਰ ਮਿਲ ਸਕਦੀ ਹੈ ਤੇ ਕੁਝ ਦੀ ਛੁੱਟੀ ਵੀ ਹੋ ਸਕਦੀ ਹੈ। ਪੰਜਾਬ ਸਕੱਤਰੇਤ ਦੇ ਗਲਿਆਰਿਆਂ ਵਿੱਚ ਇਹ ਚਰਚਾ ਚੱਲ ਰਹੀ ਹੈ। ਦਰਅਸਲ ਵਿਧਾਨ ਸਭਾ ਹਲਕਾ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਹੋਣ ਤੋਂ ਤੁਰੰਤ ਬਾਅਦ ਹੁਣ ਇਹ ਚਰਚਾ ਛਿੜ ਗਈ ਹੈ ਵੀ ਨਵਾਂ ਮੰਤਰੀ ਕੌਣ ਬਣੇਗਾ, ਕਿਹਦੀ ਛਾਂਟੀ ਹੋਊਗੀ ਔਰ ਕਿਹੜੇ ਮੰਤਰੀ ਨੂੰ ਕਿਹੜਾ ਨਵਾਂ ਵਿਭਾਗ ਮਿਲੇਗਾ ਔਰ ਕਿਹੜੇ ਮੰਤਰੀ ਕੋਲੋਂ ਵਿਭਾਗ ਖੋਹੇ ਜਾਣਗੇ। ਅਸਲ 'ਚ ਵਿਧਾਨ ਸਭਾ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਹੁੰਦਿਆਂ ਹੀ ਹੁਕਮਰਾਨ ਪਾਰਟੀ ਆਮ ਆਦਮੀ ਪਾਰਟੀ ਵਿੱਚ ਇਹ ਚਰਚਾ ਵੀ ਉਹਨਾਂ ਦੀ ਜਿੱਤ ਤਕਰੀਬਨ ਪੱਕੀ ਹੈ। ਸੰਜੀਵ ਅਰੋੜਾ ਜਿੱਤ ਕੇ ਪੰਜਾਬ ਵਿਧਾਨ ਸਭਾ 'ਚ ਬਤੌਰ ਵਿਧਾਇਕ ਐਂਟਰੀ ਕਰਨਗੇ ਔਰ ਸੰਜੀਵ ਅਰੋੜਾ ਹੋਣਾਂ ਬਾਰੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਜਨਤਕ ਤੌਰ ਤੇ ਐਲਾਨ ਕੀਤਾ ਵੀ ਜੇ ਉਹ ਜਿੱਤ ਗਏ ਤੇ ਉਹਨਾਂ ਨੂੰ ਕੈਬਨਿਟ ਰੈਂਕ ਦਿੱਤਾ ਜਾਊਗਾ। ਸੋ ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਸੰਜੀਵ ਅਰੋੜਾ ਜੇ ਜਿੱਤ ਗਏ ਤੇ ਉਹਨਾਂ ਨੂੰ ਕੈਬਨਿਟ ਰੈਂਕ ਦੇ ਕੇ ਤੇ ਝੰਡੀ ਵਾਲੀ ਕਾਰ ਮਿਲੇਗੀ। ਪਰ ਇਹ ਵੀ ਜਾਣਕਾਰੀ ਨਾਲ ਮਿਲ ਰਹੀ ਹੈ ਵੀ ਇੱਕ ਹੋਰ ਸੀਟ ਕੈਬਨਿਟ 'ਚ ਖਾਲੀ ਹੈ, ਇੱਕ ਨਵਾਂ ਐਮਐਲਏ ਜਿਹੜਾ ਉਹਦੀ ਐਂਟਰੀ ਵੱਜ ਸਕਦੀ ਹੈ ਔਰ ਚਰਚਾ ਇਹ ਹੈ ਵੀ ਸ਼ਾਇਦ ਦੁਆਬੇ ਦੇ ਕਿਸੇ ਐਮਐਲਏ ਦੀ ਲਾਟਰੀ ਨਿਕਲ ਆਵੇ। ਇਹ ਵੀ ਚਰਚਾ ਵੀ ਕੋਈ ਇੱਕ ਦੋ ਮੰਤਰੀਆਂ ਦੀਆਂ ਜਿਹੜੀਆਂ ਛਾਂਟੀਆਂ ਵੀ ਕੀਤੀਆਂ ਜਾ ਸਕਦੀਆਂ ਨੇ ਤੇ ਕੁਝ ਹੋਰ ਐਮਐਲਏ ਵੀ ਐਂਟਰੀ ਮਾਰ ਸਕਦੇ ਨੇ। ਪਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜੇ ਮੌਜੂਦਾ ਮੰਤਰੀ ਨੇ, ਕੀ ਉਹਨਾਂ ਦੇ ਵਿਭਾਗ ਜਿਵੇਂ ਚੱਲ ਰਹੇ ਨੇ ਉਸੇ ਤਰ੍ਹਾਂ ਕਾਇਮ ਰਹਿਣਗੇ, ਇਹਦੇ ਬਾਰੇ ਵੀ ਚਰਚਾ ਚੱਲ ਰਹੀ ਹੈ। ਕਈਆਂ ਕੋ ਬਹੁਤ ਵਿਭਾਗ ਨੇ, ਕਈਆਂ ਕੋ ਨਾਮਾਤਰ ਵਿਭਾਗ ਨੇ, ਕਈਆਂ ਕੋਲ ਬਹੁਤ ਅਹਿਮ ਵਿਭਾਗ ਨੇ, ਕਈ ਕਈਆਂ ਕੋ ਕਈ ਬੇਲੋੜੇ ਜਿਹੇ ਵਿਭਾਗ ਨੇ। ਸੋ ਇਹ ਸਾਰੀ ਗੱਲ ਤੋਂ ਲੈ ਕੇ ਲੱਗਦਾ ਵੀ ਡਿਪਾਰਟਮੈਂਟਾਂ ਵਿੱਚ ਵੀ ਤਬਦੀਲੀਆਂ ਹੋ ਸਕਦੀਆਂ ਨੇ, ਕਿਉਂਕਿ ਜੇ ਮੋਟੇ ਤੌਰ ਤੇ ਦੇਖਿਆ ਜਾਵੇ ਤੇ ਇਸ ਵੇਲੇ ਮੁੱਖ ਮੰਤਰੀ ਭਗਵੰਤ ਮਾਨ ਸਮੇਤ ਪੰਜ ਮੰਤਰੀਆਂ ਕੋਲ ਸਤਾਈ ਵਿਭਾਗ ਨੇ ਤੇ ਗਿਆਰਾਂ ਮੰਤਰੀਆਂ ਕੋਲ ਅਠਾਈ ਵਿਭਾਗ ਨੇ। ਭਾਵੇਂ ਵੀ ਡਿਪਾਰਟਮੈਂਟਾਂ ਦੀ ਵੰਡ ਵਿੱਚ ਜਿਹੜੀ ਹੈ ਉਹ ਬੈਲੈਂਸ ਨਹੀਂ ਗਾ, ਕਿਸੇ ਕੋਲ ਪੰਜ ਪੰਜ ਨੇ, ਕਿਸੇ ਕੋਲ ਮਹਿਜ ਇੱਕ ਵਿਭਾਗ ਹੈ। ਜੇ ਇਹਦੀ ਜਾਣਕਾਰੀ ਵੀ ਤੁਹਾਨੂੰ ਦਿੰਦੇ ਆ, ਜਿਵੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲ ਨੌ ਵਿਭਾਗ ਨੇ: General Administration, Home Affair, Personnel, Vigilance, ਸਹਿਕਾਰਤਾ, ਕਾਨੂੰਨੀ ਵਿਭਾਗ, ਸਿਵਲ ਐਵੀਏਸ਼ਨ, ਸਾਇੰਸ, ਟੈਕਨੋਲੋਜੀ ਤੇ ਐਨਵਾਇਰਮੈਂਟ ਔਰ ਇਸੇ ਤਰ੍ਹਾਂ ਸਪੋਰਟਸ ਐਂਡ ਯੂਥ ਸਰਵਿਸ। ਦੂਸਰੇ ਪਾਸੇ ਹਰਪਾਲ ਸਿੰਘ ਚੀਮਾ ਹੋਣਾਂ ਕੋਲ ਫਾਈਨਾਂਸ, ਪਲਾਨਿੰਗ, ਇਸ ਤੋਂ ਇਲਾਵਾ ਪ੍ਰੋਗਰਾਮ ਇੰਪਲੀਮੈਂਟੇਸ਼ਨ ਤੇ ਚੌਥਾ ਵਿਭਾਗ ਹੈ ਐਕਸਾਈਜ਼ ਐਂਡ ਟੈਕਸੇਸ਼ਨ। ਅਮਨ ਅਰੋੜਾ ਹੋਣਾਂ ਕੋਲ ਚਾਰ ਵਿਭਾਗ ਨੇ, ਪਰ ਕਿਹਾ ਜਾਂਦਾ ਵੀ ਬਹੁਤੇ ਅਹਿਮ ਵਿਭਾਗ ਜਿਹੜੇ ਪਾਰਟੀ ਦੇ ਪ੍ਰਧਾਨ ਵੀ ਨੇ ਅਮਨ ਅਰੋੜਾ, ਉਹਨਾਂ ਕੋਲ ਨਹੀਂ ਗੇ। ਚਾਰ ਵਿਭਾਗਾਂ ਵਿੱਚ ਨਵੀਂ ਤੇ ਨਵਿਆਉਣਯੋਗ ਊਰਜਾ ਸਰੋਤ ਵਿਭਾਗ, ਇਸੇ ਤਰ੍ਹਾਂ ਪ੍ਰਿੰਟਿੰਗ ਤੇ ਸਟੇਸ਼ਨਰੀ ਵਿਭਾਗ, ਪ੍ਰਸ਼ਾਸਕੀ ਸੁਧਾਰ ਵਿਭਾਗ, ਸ਼ਿਕਾਇਤ ਨਿਵਾਰਨ ਵਿਭਾਗ ਔਰ ਇਸੇ ਤਰ੍ਹਾਂ ਰੁਜ਼ਗਾਰ ਉਤਪੰਨ ਕਰਨ ਦਾ ਵਿਭਾਗ ਜਿਹੜਾ ਉਹ ਅਰੋੜਾ ਸਾਹਿਬ ਕੋਲ ਆ। ਡਾਕਟਰ ਬਲਜੀਤ ਕੌਰ ਕੋਲ ਦੋ ਵਿਭਾਗ ਨੇ, ਜਿਹਦੇ ਵਿੱਚ ਸੋਸ਼ਲ ਜਸਟਿਸ ਤੇ ਦੂਸਰਾ Social Security, Women and Child Development ਹੈ। ਔਰ ਇਕਲੌਤੇ ਮੰਤਰੀ ਕੈਬਨਿਟ ਵਿੱਚ ਕੁਲਦੀਪ ਸਿੰਘ ਧਾਲੀਵਾਲ ਨੇ, ਜਿਨ੍ਹਾਂ ਕੋਲ ਮਹਿਜ ਇੱਕ ਵਿਭਾਗ ਆ, ਐਨ ਆਰ ਆਈ ਅਫੇਅਰਜ਼। ਇਸੇ ਤਰ੍ਹਾਂ ਡਾਕਟਰ ਬਲਬੀਰ ਸਿੰਘ ਹੋਣਾਂ ਕੋਲ ਤਿੰਨ ਵਿਭਾਗ ਨੇ, Health and Family Welfare, Medical Education and Research ਤੇ ਇਲੈਕਸ਼ਨ। ਤੇ ਜੇ ਲਾਲ ਚੰਦ ਕਟਾਰੂਚੱਕ ਹੋਣਾਂ ਦੀ ਗੱਲ ਕਰੀਏ, ਉਹਨਾਂ ਕੋਲ ਵੀ ਤਿੰਨ ਬੜੇ ਅਹਿਮ ਵਿਭਾਗ ਨੇ, ਫੂਡ ਸਪਲਾਈ, ਇਸੇ ਤਰ੍ਹਾਂ ਫੋਰੈਸਟ ਤੇ ਵਾਈਲਡ ਲਾਈਫ ਵਿਭਾਗ। ਲਾਲਜੀਤ ਸਿੰਘ ਭੁੱਲਰ ਕੋਲ ਦੋ ਅਹਿਮ ਵਿਭਾਗ ਨੇ, ਜਿਨ੍ਹਾਂ ਵਿੱਚ ਇੱਕ ਟਰਾਂਸਪੋਰਟ ਤੇ ਦੂਜਾ ਜੇਲ੍ਹ ਵਿਭਾਗ ਆ। ਤੇ ਹਰਜੋਤ ਬੈਂਸ ਕੋਲ ਬੜੇ ਅਹਿਮ ਵਿਭਾਗ ਨੇ ਚਾਰ, ਜਿਹਦੇ ਵਿੱਚ ਟੈਕਨੀਕਲ ਐਜੂਕੇਸ਼ਨ, ਨੰਬਰ ਦੋ ਹਾਇਰ ਐਜੂਕੇਸ਼ਨ, ਨੰਬਰ ਤਿੰਨ ਸਕੂਲ ਐਜੂਕੇਸ਼ਨ ਤੇ ਨੰਬਰ ਚਾਰ Information and Public Relation Department. Harbhajan Singh E T O ਹੋਣਾਂ ਕੋਲ ਦੋ ਬੜੇ ਅਹਿਮ ਵਿਭਾਗ ਨੇ, ਇੱਕ public works B and R ਤੇ ਦੂਸਰਾ ਪਾਵਰ ਵਿਭਾਗ। ਔਰ ਇਸੇ ਤਰ੍ਹਾਂ ਗੁਰਮੀਤ ਸਿੰਘ ਖੁੱਡੀਆਂ ਹੋਣਾਂ ਕੋਲ ਤਿੰਨ ਵਿਭਾਗ ਨੇ, ਐਗਰੀਕਲਚਰ, ਐਨੀਮਲ ਹਸਬੈਂਡਰੀ ਤੇ ਇਸੇ ਤਰ੍ਹਾਂ ਫੂਡ ਪ੍ਰੋਸੈਸਿੰਗ ਵਿਭਾਗ। ਡਾਕਟਰ ਰਵਜੋਤ ਸਿੰਘ ਕੋਲ ਬੜੇ ਦੋ ਅਹਿਮ ਵਿਭਾਗ ਨੇ, ਇੱਕ ਲੋਕਲ ਗਵਰਨਮੈਂਟ ਤੇ ਦੂਜਾ ਪਾਰਲੀਮੈਂਟਰੀ ਅਫੇਅਰਜ਼ ਡਿਪਾਰਟਮੈਂਟ। ਤੇ ਜੇ ਗੱਲ ਬਰਿੰਦਰ ਕੁਮਾਰ ਗੋਇਲ ਹੋਣਾਂ ਦੀ ਕਰੀਏ ਤੇ ਉਹਨਾਂ ਕੋਲ ਤਿੰਨ ਅਹਿਮ ਵਿਭਾਗ ਨੇ, ਮਾਈਨਿੰਗ, ਵਾਟਰ ਰਿਸੋਰਸਜ਼ ਤੇ Conservation of Land and Water. Hardeep Singh Mundian ਹੋਣਾਂ ਕੋਲ ਤਿੰਨ ਬਹੁਤ ਅਹਿਮ ਵਿਭਾਗ ਨੇ, ਇੱਕ ਤੇ ਮਾਲ, ਦੂਸਰਾ ਵਾਟਰ ਸਪਲਾਈ ਤੇ ਸੈਨੀਟੇਸ਼ਨ ਤੇ ਤੀਸਰਾ ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ। ਤੇ ਜੇ ਗੱਲ ਕਰੀਏ ਤਰਨ ਤਰਨਪ੍ਰੀਤ ਸਿੰਘ ਸੋਧ ਹੋਣਾਂ ਦੀ, ਉਹਨਾਂ ਕੋਲ ਛੇ ਬੜੇ ਅਹਿਮ ਵਿਭਾਗ ਨੇ। ਕਿਹਾ ਜਾ ਸਕਦਾ ਵੀ ਮੁੱਖ ਮੰਤਰੀ ਤੋਂ ਬਾਅਦ ਜੇ ਕੋਈ ਪਾਵਰਫੁੱਲ ਵੱਡੇ ਡਿਪਾਰਟਮੈਂਟ ਜਿਹਦੇ ਕੋਲ ਉਹ ਨੇ ਤੇ ਉਹ ਸੋਧ ਸਾਹਿਬ ਕੋਲ ਨੇ। ਉਹਨਾਂ ਕੋਲ Tourism and Culture Affair, Investment Promotion, Labour, Hospitality, Industry and Commerce ਤੇ ਰੂਰਲ ਡਿਵੈਲਪਮੈਂਟ ਐਂਡ ਪੰਚਾਇਤ ਵਿਭਾਗ ਨੇ। ਮਹਿੰਦਰ ਭਗਤ ਜਿਹੜੇ ਪਿਛਲੇ ਸਮੇਂ ਕੈਬਨਿਟ 'ਚ ਸ਼ਾਮਲ ਕੀਤੇ ਸੀ, ਤਿੰਨ ਵਿਭਾਗ ਉਹਨਾਂ ਕੋਲ ਵੀ ਨੇ, ਜਿਵੇਂ Defence Service Welfare, Freedom Fighter ਤੇ ਹਾਰਟੀਕਲਚਰ। ਸੋ ਇਹ ਵਿਭਾਗਾਂ ਦੀ ਜਿਹੜੀ ਵੰਡ ਹੈ, ਉਹਨੂੰ ਦੇਖ ਕੇ ਇੰਜ ਲੱਗਦਾ ਵੀ ਆਉਣ ਵਾਲੇ ਸਮੇਂ 'ਚ, ਕਿਉਂਕਿ ਖਾਸ ਕਰਕੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਇਹ ਮਹਿਸੂਸ ਕਰ ਰਹੀ ਹੈ ਵੀ ਜਿਹੜਾ ਡੇਢ ਕੁ ਸਾਲ ਰਹਿ ਗਿਆ ਸਰਕਾਰ ਦਾ, ਇਸ ਦੌਰਾਨ ਬਹੁਤ ਤੇਜ਼ੀ ਨਾਲ ਕੰਮ ਕੀਤੇ ਜਾਣ, ਤੇ ਤੇਜ਼ੀ ਨਾਲ ਕੰਮ ਕਰਨ ਲਈ ਜੇ ਇੱਕ ਮੰਤਰੀ ਕੋਲ ਛੇ ਅਹਿਮ ਵਿਭਾਗ ਹੋਣਗੇ ਤੇ ਇੱਕ ਮੰਤਰੀ ਕੋਲ ਕੇਵਲ ਇੱਕ ਸਧਾਰਨ ਜਿਹਾ ਵਿਭਾਗ ਹੋਊਗਾ, ਤੇ ਫਿਰ ਕੀ ਸਰਕਾਰ ਤੇਜ਼ੀ ਨਾਲ ਕੰਮ ਕਰ ਸਕੇਗੀ? ਇਸੇ ਸਵਾਲ ਨੂੰ ਲੈ ਕੇ ਜੋ ਪਤਾ ਲੱਗਾ ਵੀ ਹਾਈ ਕਮਾਂਡ ਨੇ ਕਿਤੇ ਨਾ ਕਿਤੇ ਖਾਕਾ ਬਣਾਇਆ ਵੀ ਕਿਹੜੇ ਢੰਗ ਨਾਲ ਸਾਰੇ ਮੰਤਰੀਆਂ ਨੂੰ, ਕੁਝ ਨਵੇਂ ਮੰਤਰੀ ਸ਼ਾਮਲ ਕਰਕੇ, ਜਿਨ੍ਹਾਂ ਨੇ ਕੰਮ ਵਧੀਆ ਨਹੀਂ ਲੱਗਦੇ ਹਾਈ ਕਮਾਂਡ ਨੂੰ, ਉਹਨਾਂ ਨੂੰ ਥੋੜਾ ਪਰੇ ਕਰਕੇ ਤੇ ਇੱਕ ਨਵੀਂ ਟੀਮ ਬਣਾ ਕੇ ਕੈਬਨਿਟ ਦੀ ਤੇ ਕੰਮ ਨੂੰ ਹੋਰ ਤੇਜ਼ੀ ਨਾਲ ਚਲਾਇਆ ਜਾਵੇ।